ਸੁੱਤੇ ਪਏ ਸੀ। ਜਦੋਂ ਬਾਰਿਸ਼ ਪਈ ਤਾਂ ਇੱਕਦਮ ਤੁਹਾਨੂੰ ਪਤਾ ਬੰਦਾ ਉੱਠਦਾ ਹੀ ਆ। ਜਿਵੇਂ ਬਹੁਤ ਵੱਡੀ ਚੀਜ਼ ਇੱਕ ਗੋਲਾ ਨਾ ਅੱਗ ਦਾ, ਉਹ ਉਹਦੇ ਵਿੱਚ ਆ ਕੇ ਵੱਜਿਆ ਵੀ ਸਮਝੋ ਐਦਾਂ ਪਟਾਕਾ ਪੈ ਗਿਆ।
ਘਰ ਦੇ ਵਿੱਚ ਰਾਤ ਨੂੰ ਬਿਜਲੀ ਡਿੱਗਦੀ ਹੈ ਤਿੰਨ ਚਾਰ ਵਜੇ ਦੇ ਕਰੀਬ ਤੇ ਉਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਥੱਲੇ ਸੁੱਤੇ ਪਏ ਹੁੰਦੇ ਨੇ।
ਇੱਕਦਮ ਸਾਰੇ ਸਹਿਮ ਹੀ ਗਏ ਸੀਗੇ। ਹੁਣ ਵੀ ਮੇਰੇ ਭੂਆ ਜੀ ਨੇ, ਉਹ ਮਤਲਬ ਉਹਨਾਂ ਨੂੰ ਫੀਵਰ ਹੋ ਗਿਆ, ਮਤਲਬ ਡਰ ਨਾਲ ਹੀ ਪਰੇਸ਼ਾਨੀ ਹੋ ਗਈ ਉਹਨਾਂ ਨੂੰ, ਘਬਰਾ ਗਏ। ਹਾਂਜੀ
ਪੂਰੇ ਏਰੀਏ ਦੇ ਵਿੱਚ ਵੀ ਬਿਜਲੀ ਗਿਰਦੀ ਹੈ ਤੇ ਪੂਰੇ ਏਰੀਏ ਦੇ ਵਿੱਚ ਪਤਾ ਲੱਗਦਾ, ਉਸ ਟਾਈਮ ਸਹਿਮ ਦਾ ਮਾਹੌਲ ਵੀ ਬਣ ਗਿਆ ਹੋਣਾ ਜੀ।
ਭਾਜੀ, ਉਹ ਤਾਂ ਸਵੇਰੇ ਬਣੇ ਨਾ, ਰਾਤ ਤਾਂ ਕੋਈ ਬਾਹਰ ਹੀ ਨਹੀਂ ਨਿਕਲਿਆ, ਇੰਨਾ ਮਤਲਬ ਕਿ ਜ਼ੋਰਦਾਰ ਸੀਗਾ। ਨੇਬਰ ਸਾਡੇ ਚਾਚਾ ਜੀ ਨੇ, ਉਹਨਾਂ ਨੇ ਦੱਸਿਆ ਵੀ ਤੁਹਾਡੇ ਉੱਪਰ ਸਾਰੀ ਮਤਲਬ ਟੈਂਕੀ ਫਟੀ ਪਈ, ਤਾਂ ਉੱਪਰ ਆ ਕੇ ਦੇਖਿਆ ਤਾਂ ਤੁਸੀਂ ਦੇਖ ਹੀ ਲਿਆ ਆਪ ਹੀ, ਟੈਂਕੀ ਸਾਰੀ ਕਰੈਕ ਹੋ ਕੇ ਡਿੱਗੀ ਪਈ ਆ। ਤਾਂ ਤੁਹਾਡੇ ਸਾਹਮਣੇ ਹੀ ਆ ਜੋ ਨੁਕਸਾਨ ਹੋਇਆ। ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਹੋਰ ਦਾ ਨੁਕਸਾਨ ਹੋਵੇ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਜਿਸ ਤਰ੍ਹਾਂ ਮੌਸਮ ਦਾ ਰੁਖ ਜਿਹੜਾ ਬਦਲਿਆ ਹੋਇਆ ਵਾ ਲਗਾਤਾਰ, ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਤਾਂ ਮੀਂਹ ਰੁਕਣ ਦਾ ਜਿਹੜਾ ਨਾਮ ਨਹੀਂ ਲੈ ਰਿਹਾ। ਕੱਲ ਤੋਂ ਲੈ ਕੇ ਅੱਜ ਤੱਕ ਮੀਂਹ ਜਿਹੜਾ ਵਾ ਲਗਾਤਾਰ ਪੈਂਦਾ ਪਿਆ। ਉੱਥੇ ਹੀ ਇਸ ਮੀਂਹ ਨੇ ਤੇ ਰਾਤ ਦੇ ਕੜਕਦੇ ਬੱਦਲ ਨੇ ਲੁਧਿਆਣਾ ਸ਼ਹਿਰ ਦੇ ਕਾਫੀ ਜਗ੍ਹਾਵਾਂ ਤੇ ਨੁਕਸਾਨ ਵੀ ਕੀਤਾ ਹੈ। ਤਾਂ ਪਤਾ ਲੱਗਦਾ ਹੈ ਕਿ ਲੁਧਿਆਣਾ ਦੇ ਮੰਗਲਕੋਟ ਏਰੀਏ ਦੇ ਵਿੱਚ ਬਿਜਲੀ ਡਿੱਗਦੀ ਹੈ ਤੇ ਕਈ ਘਰ ਜਿਹੜੇ ਨੇ ਉਸ ਬਿਜਲੀ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਮੌਕੇ ਤੇ ਅਸੀਂ ਮੌਜੂਦ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਘਰ ਦੇ ਵਿੱਚ ਰਾਤ ਨੂੰ ਬਿਜਲੀ ਡਿੱਗਦੀ ਹੈ ਤਿੰਨ ਚਾਰ ਵਜੇ ਦੇ ਕਰੀਬ ਤੇ ਉਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਥੱਲੇ ਸੁੱਤੇ ਪਏ ਹੁੰਦੇ ਨੇ ਤੇ ਉਸ ਤੋਂ ਬਾਅਦ ਅਚਾਨਕ ਇਹਨਾਂ ਨੂੰ ਜਦੋਂ ਬਿਜਲੀ ਗਿਰਨ ਦੀ ਆਵਾਜ਼ ਜਿਹੜੀ ਸੁਣਦੀ ਹੈ ਤੇ ਉਸ ਤੋਂ ਬਾਅਦ ਉੱਪਰ ਆਉਂਦੇ ਨੇ ਤਾਂ ਦੇਖਦੇ ਨੇ ਕਿ ਇਹ ਕੀ ਵਾਪਰ ਗਿਆ, ਕਿਹੜਾ ਹਾਦਸਾ ਵਾਪਰ ਗਿਆ, ਕਿਉਂਕਿ ਲਗਾਤਾਰ ਮੀਂਹ ਜਿਹੜਾ ਨਹੀਂ ਰੁਕ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ। ਬਾਈ ਜੀ ਉਹਨੀ ਮੌਜੂਦ ਨੇ ਮੇਰੇ ਸਾਥ, ਗੱਲਬਾਤ ਕਰਦੇ। ਬਾਈ ਜੀ, ਕੀ ਹੋਇਆ ਸੀਗਾ ਰਾਤ ਨੂੰ, ਕਿਵੇਂ ਪਤਾ ਲੱਗਦਾ ਹੈ?
ਇਹ ਭਾਜੀ ਰਾਤ ਤਿੰਨ ਤੋਂ ਸਵਾ ਤਿੰਨ ਵਜੇ ਦੇ ਕਰੀਬ ਦੀ ਗੱਲ ਆ। ਮਤਲਬ ਬਿਜਲੀ ਤਾਂ ਤਿੰਨ ਵਜੇ ਤੋਂ ਹੀ ਲਸ਼ਕਣ ਲੱਗ ਗਈ ਸੀ, ਵੈਸੇ ਹੀ ਡਰ ਦਾ ਮਾਹੌਲ ਇੰਨਾ ਸਾਡਾ ਬਣਿਆ ਹੋਇਆ ਸੀ। ਪਰ ਜਦੋਂ ਰਾਤ ਇੱਕਦਮ ਦੋ ਤਿੰਨ ਵਾਰੀ ਪਟਾਕੇ ਦੀ ਪੂਰੀ ਆਵਾਜ਼ ਆਈ ਤਾਂ ਰਾਤ ਵੀ ਇੱਕਦਮ ਡਰ ਦਾ ਮਾਹੌਲ ਬਣ ਗਿਆ, ਉੱਪਰ ਆ ਵੈਸੇ ਹੀ ਨਹੀਂ ਆਇਆ ਗਿਆ।
ਜੀ।
ਤਾਂ ਸਵੇਰੇ ਜਦੋਂ ਸਾਨੂੰ ਸਾਡੇ ਨੇਬਰ ਸਾਡੇ ਚਾਚਾ ਜੀ ਨੇ, ਉਹਨਾਂ ਨੇ ਦੱਸਿਆ ਵੀ ਤੁਹਾਡੇ ਉੱਪਰ ਸਾਰੀ ਮਤਲਬ ਟੈਂਕੀ ਫਟੀ ਪਈ, ਤਾਂ ਉੱਪਰ ਆ ਕੇ ਦੇਖਿਆ ਤਾਂ ਤੁਸੀਂ ਦੇਖ ਹੀ ਲਿਆ ਆਪ ਹੀ, ਟੈਂਕੀ ਸਾਰੀ ਕਰੈਕ ਹੋ ਕੇ ਡਿੱਗੀ ਪਈ ਆ। ਮਤਲਬ ਟੈਂਕੀ ਦੇ ਵਿੱਚੋਂ ਲੰਘ ਕੇ ਉਹ ਬਨੇਰਾ ਆਪਣਾ ਉਹਦੇ ਨੀਚੋਂ ਥੱਲੇ ਆ ਗਈ। ਇੰਨਾ ਸ਼ੁਕਰ ਆ ਵੀ ਜ਼ਿਆਦਾ ਨੁਕਸਾਨ ਨਹੀਂ ਹੋਇਆ। ਚਲੋ ਇਹ ਤਾਂ ਹੋ ਗਿਆ, ਜਾਨੀ ਨੁਕਸਾਨ ਕੋਈ ਨਹੀਂ ਹੈਗਾ, ਪਰ ਇੱਕ ਵਾਰੀ ਤਾਂ ਪੂਰਾ ਡਰ ਦਾ ਮਾਹੌਲ ਬਣ ਗਿਆ ਸੀ ਰਾਤ ਵੀ ਇਹ ਵਾਪਰ ਕੀ ਗਿਆ।
ਅੱਛਾ, ਨੁਕਸਾਨ ਹੋਇਆ ਕੀ ਕੀ ਹੈ? ਜਿਵੇਂ ਹੁਣ ਇੱਥੇ ਟੈਂਕੀ ਦੇਖੋ, ਟੈਂਕੀ ਦੇ ਵਿੱਚ ਪਾਣੀ ਭਰਿਆ ਹੋਣਾ, ਸਾਰੀ ਟੈਂਕੀ ਪਾਟ ਗਈ ਬਿਜਲੀ ਗਿਰਨ ਦੇ ਨਾਲ। ਹੋਰ ਕੀ ਕੀ ਨੁਕਸਾਨ ਹੋਇਆ ਇੱਥੇ?
ਭਾਜੀ ਟੈਂਕੀ ਦਾ ਤਾਂ ਹੋਇਆ, ਤਾਂ ਸਾਡੇ ਦੋ ਏਸੀ ਸੀਗੇ ਉਹ ਖਰਾਬ ਹੋ ਗਏ। ਤਾਂ ਸਾਰੀ ਗਲੀ ਦੇ, ਸਾਰੀ ਗਲੀ ਆ ਸਾਡੇ ਬੈਕ ਤੇ ਉਹਨਾਂ ਦੇ ਉਹਨਾਂ ਦੇ ਸਾਰਿਆਂ ਦੇ ਇਨਵਰਟਰ ਉੱਡ ਗਏ, ਕਿਉਂਕਿ ਰਾਤ ਉਸ ਤੋਂ ਪਹਿਲਾਂ ਪਹਿਲਾਂ ਹੀ ਲਾਈਟ ਗਈ ਸੀ। ਜਦੋਂ ਇਨਵਰਟਰ ਮਤਲਬ ਚੱਲ ਰਹੇ ਸੀਗੇ ਉਸ ਟਾਈਮ ਮਤਲਬ ਇੰਨਾ ਬਿਜਲੀ ਗਿਰੀ ਤਾਂ ਲੋਡ ਦਾ ਤੁਹਾਨੂੰ ਉਹ ਸਹਿ ਨਹੀਂ ਸਕੇ, ਤਾਂ ਸਾਰੇ ਮਤਲਬ ਕਿ ਖਤਮ ਹੋ ਗਿਆ।
ਜਿਹੜੀ ਆ ਗਈ। ਚਿੜੀਆਂ ਚਿੜੀਆਂ ਵੀ।
ਤਾਂ ਚਿੜੀਆਂ ਇੱਕ ਤੁਹਾਨੂੰ ਉਹ ਦਿਖਾ ਨਹੀਂ ਸਕਦੇ ਵੀ ਉਹ ਚਿੜੀ ਸੀਗੀ, ਉਹ ਤੇ ਉਹ ਨੁਕਸਾਨ ਹੋਇਆ।
ਹਾਂ। ਹੂੰ
ਉਹ ਤਾਂ ਚਲੋ ਕੁਦਰਤ ਦੀ ਮਾਰ ਹੀ ਐਸੀ ਪਈ ਆ।
ਹੂੰ
ਤਾਂ ਸਾਰੀ ਗਲੀ 'ਚ ਇੱਕ ਵਾਰੀ ਤਾਂ ਡਰ ਦਾ ਮਾਹੌਲ ਬਣ ਗਿਆ।
ਅੱਛਾ, ਪੂਰੇ ਏਰੀਏ ਦੇ ਵਿੱਚ ਅ, ਵੀ ਬਿਜਲੀ ਗਿਰਦੀ ਹੈ ਤੇ ਪੂਰੇ ਏਰੀਏ ਦੇ ਵਿੱਚ ਪਤਾ ਲੱਗਦਾ, ਉਸ ਟਾਈਮ ਸਹਿਮ ਦਾ ਮਾਹੌਲ ਵੀ ਬਣ ਗਿਆ ਹੋਣਾ ਫਿਰ।
ਭਾਜੀ, ਉਹ ਤਾਂ ਸਵੇਰੇ ਬਣੇ ਨਾ, ਰਾਤ ਤਾਂ ਕੋਈ ਬਾਹਰ ਹੀ ਨਹੀਂ ਨਿਕਲਿਆ।
ਹੂੰ
ਇੰਨਾ ਮਤਲਬ ਕਿ ਜ਼ੋਰਦਾਰ ਸੀਗਾ, ਸਾਰੇ ਲੁਧਿਆਣੇ ਨੂੰ ਪਤਾ ਹੀ ਆ ਕਿ ਕੀ ਰਾਤ ਜੋ ਚੱਲ ਰਿਹਾ ਸੀਗਾ।
ਹੂੰ ਹੂੰ ਕੀ ਰਾਤ ਹੋ ਰਿਹਾ ਸੀ। ਹੂੰ ਤੇ ਅ, ਕਿਵੇਂ ਫਿਰ ਅ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਇੱਥੇ ਫਿਰ?
ਹਾਂਜੀ, ਜਾਨੀ ਮ- ਜਾਨੀ ਨੁਕਸਾਨ ਕੋਈ ਨਹੀਂ ਭਾਜੀ, ਮਾਲੀ ਬਹੁਤ ਆ। ਸਾਰੀ ਗਲੀ ਦਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਨਵਰਟਰ ਸੜ ਗਏ, ਸਾਡੇ ਆਪਣੇ ਦੋ ਏਸੀ ਸੜ ਗਏ।
ਹੂੰ ਹੂੰ ਹੂੰ
ਪਰ ਚਲੋ ਕੀ ਆ, ਉਹ ਤਾਂ ਆਪਾਂ ਪੂਰੇ ਕਰ ਲਵਾਂਗੇ, ਜੋ ਵੀ ਸਹੀ ਕਰਵਾ ਲਵਾਂਗੇ, ਪਰ ਜਾਨੀ ਨੁਕਸਾਨ ਕੋਈ ਨਹੀਂ, ਕਿਉਂਕਿ ਉਹ ਤੋਂ ਸਾਡਾ ਬਹੁਤ ਬਚਾਅ ਹੋ ਗਿਆ।
ਹੂੰ ਹੂੰ ਪਰ ਜੇ ਮੰਨ ਲਓ ਵੀ ਜਿੱਥੇ ਕੋਠਾ ਅ, ਛੱਤ ਨਹੀਂ ਹੁੰਦੀ ਤੇ ਥੱਲੇ ਕੋਈ ਪਿਆ ਹੁੰਦਾ ਤੇ ਫਿਰ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ ਲੱਗਦਾ।
ਭਾਜੀ ਬਿਲਕੁਲ ਨੀਚੇ ਹੀ ਮੇਰੇ ਬ੍ਰਦਰ ਤੇ ਭਾਬੀ ਜੀ ਪਏ ਸੀਗੇ, ਸਾਰੀ ਫੈਮਿਲੀ ਨੀਚੇ ਪਈ ਸੀਗੀ।
ਹਾਂ। ਹਾਂ। ਹੂੰ
ਅਸੀਂ ਤਾਂ ਬਹੁਤ ਮਤਲਬ ਕਿ ਸ਼ੁਕਰ ਕਰਦੇ ਪਰਮਾਤਮਾ ਦਾ ਜਿਹਨੇ ਇੰਨਾ ਬਚਾਅ ਕਰਤਾ, ਨਹੀਂ ਤੁਹਾਡੇ ਸਾਹਮਣੇ ਹੀ ਆ ਜੋ ਸਾਡੇ ਨੁਕਸਾਨ ਹੋਇਆ ਵਾ, ਸਾਰੀ ਗਲੀ 'ਚ ਨੁਕਸਾਨ ਹੋਇਆ ਵਾ।
ਹੂੰ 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 ਹੂੰ
ਸਾਨੂੰ ਤਾਂ ਡਰ ਹੋ ਗਿਆ ਸੀਗਾ ਵੀ ਵੀ ਕੀ ਵਾਪਰ ਕੀ ਗਿਆ ਇਹ।
ਹੂੰ
ਹਜੇ ਵੀ ਸਹਿਮ ਦਾ, ਕਿਉਂਕਿ ਆ ਮੀਂਹ ਬਾਰਿਸ਼ ਦੇ ਲੋ ਹਜੇ ਵੀ ਹਟ ਨਹੀਂ ਰਹੀ, ਪੂਰਾ ਸਹਿਮ ਦਾ ਮਾਹੌਲ ਬਣਿਆ।
ਹੂੰ
ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਬਚਾਅ ਰੱਖੋ।
ਹੂੰ ਬੱਦਲ ਵੀ ਰਾਤ ਕਿਸ ਤਰ੍ਹਾਂ ਗਰਜ ਰਹੇ ਸੀ, ਆਵਾਜ਼ ਕਿਸ ਤਰ੍ਹਾਂ ਦੀ?
ਭਾਜੀ ਉਹ ਤਾਂ ਤਿੰਨ ਵਜੇ ਤੋਂ ਜਦੋਂ ਗਰਜਣ ਲੱਗ ਗਏ ਤਾਂ ਇੱਕ ਤਾਂ ਐਂ ਹੀ ਸੀਗਾ ਵੀ ਮਤਲਬ ਜਦੋਂ ਹੁਣ ਵੀ ਅੱਜ ਜਦੋਂ ਕਈਆਂ ਦੇ ਸਾਡੇ ਰਿਸ਼ਤੇਦਾਰਾਂ ਨੇ ਫੋਨ ਆਏ ਨੇ, ਉਹ ਹਰੇਕ ਨੇ ਇਹੀ ਗੱਲ ਕਹੀ ਹੈ ਵੀ ਸਾਨੂੰ ਤਾਂ ਐਂ ਲੱਗੇ ਵੀ ਸਾਡੇ ਆਪਣੇ ਘਰ 'ਤੇ ਆ ਕੇ ਬਿਜਲੀ ਕੜਕ ਗਈ ਆ।
ਹੂੰ ਹੂੰ
ਅੱਜ ਮੈਂ ਤੁਹਾਨੂੰ ਇੰਸਟਾਗ੍ਰਾਮ 'ਤੇ ਵੀ ਤੁਹਾਨੂੰ ਵਿਜ਼ੂਅਲ ਦਿਖਾ ਦੂੰਗਾ, ਉਹਨਾਂ ਨੇ ਪਾਏ ਸੀਗਾ ਸਾਡਾ, ਅਤੇ ਉਹਦੇ 'ਚ ਮੈਨੂੰ ਲੱਗਦਾ ਨੱਬੇ ਤੋਂ ਪਚਾਨਵੇਂ ਕਮੈਂਟ ਆਏ ਨੇ, ਹਰੇਕ ਨੇ ਇਹ ਕਿਹਾ ਵੀ ਇੱਦਾਂ ਹੀ ਲੱਗਿਆ ਵੀ ਸਾਡੇ ਆਪਣੇ ਘਰ 'ਤੇ ਇਹ ਬਿਜਲੀ ਦਾ।
ਹੂੰ ਹੂੰ ਮੌਸਮ ਹੁਣ ਵੀ ਉਸ ਤਰ੍ਹਾਂ ਦਾ ਹੀ ਬਣਿਆ ਹੋਇਆ ਵਾ, ਲੱਗਦਾ ਨਹੀਂ ਕਿ ਵੀ ਲੋਕਾਂ ਨੂੰ ਅਵੇਅਰ ਰਹਿਣ ਦੀ ਜ਼ਰੂਰਤ ਹੈ ਕਿ ਕੋਠੇ ਤੇ ਆਪਣਾ ਅਵੇਅਰ ਰਹਿਣ ਹੈ ਨਾ ਕੋ ਨਾ ਰਹਿਣ?
ਭਾਜੀ ਬਹੁਤ ਜ਼ਿਆਦਾ ਅਵੇਅਰ ਰਹਿਣ ਦੀ ਜ਼ਰੂਰਤ ਹੈ, ਤੁਹਾਡੇ ਸਾਹਮਣੇ ਹੀ ਆ ਜੋ ਨੁਕਸਾਨ ਹੋਇਆ।
ਹੂੰ
ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਹੋਰ ਦਾ ਨੁਕਸਾਨ ਹੋਵੇ, ਤਾਂ ਕੋਸ਼ਿਸ਼ ਕਰੋ ਵੀ ਆਪਾਂ ਜ਼ਿਆਦਾ ਤੋਂ ਵੱਧ ਧਿਆਨ ਰੱਖੀਏ ਅਤੇ ਸੇਫਟੀ ਬਣਾ ਕੇ ਰੱਖੀਏ।
ਹੂੰ ਹੂੰ ਸੇਫਟੀ ਬਣਾ ਕੇ ਰੱਖੀਏ।
ਸਾਨੂੰ ਤਾਂ ਨਾਲ ਚਾਚੇ ਉਹਨਾਂ ਨੇ ਹੀ ਦੱਸਿਆ ਸਵੇਰੇ ਕਿ ਤੁਹਾਡੀ ਟੈਂਕੀ ਪਾਟ ਗਈ, ਇਹ ਚੀਜ਼ ਹੋ ਗਿਆ।
ਹੂੰ ਹੂੰ
ਤਾਂ ਫਿਰ ਸਵੇਰੇ, ਨਹੀਂ ਤਾਂ ਰਾਤ ਨੂੰ ਤਾਂ ਸਹਿਮ ਕੀ ਸਾਰੇ ਕਮਰੇ 'ਚ ਹੀ ਬੈਠੇ ਸੀਗੇ ਸਾਰੇ ਫੈਮਿਲੀ।
ਹੂੰ ਹੂੰ
ਤਾਂ ਫਿਰ ਸਵੇਰੇ ਟੈਂਕੀ ਦਾ ਦੇਖਿਆ, ਇੱਕ ਲੈਂਟਰ ਦਾ ਦੇਖਿਆ ਅਤੇ ਬਾਕੀ ਫਿਰ ਬਿਜਲੀ ਵਾਲੇ ਨੂੰ ਬੁਲਾਇਆ, ਸਾਰੇ ਏ ਸੀ ਦਿਖਾਏ, ਉਹ ਦੋ ਏ ਸੀ ਖਰਾਬ ਹੋ ਗਏ ਅਤੇ ਇਨਵੇਟਰ ਖਰਾਬ ਹੋ ਗਏ, ਪੱਖੇ ਖਰਾਬ ਹੋ ਗਏ, ਸਾਰੀ ਗਲੀ ਦੇ ਵੀ ਪੱਖੇ ਖਰਾਬ ਹੋ ਗਏ, ਐਲ ਈ ਡੀ ਖਰਾਬ ਹੋ ਗਈਆਂ, ਇਨਵੇਟਰ ਉੱਡ ਗਏ।
ਹੂੰ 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 ਹੂੰ
ਇੱਧਰ ਚਲੋ ਗਲੀ 'ਚ ਮੰਨਦੇ ਹਾਂ, ਨਾਲ ਦੀ ਗਲੀ 'ਚ ਵੀ ਸਾਰੇ ਹੀ ਕੁਛ ਉੱਡਿਆ ਹੋਇਆ ਵਾ।
ਹੂੰ ਅੱਛਾ, ਜੇ ਉੱਦਾਂ ਗੱਲ ਕਰੀਏ ਵੀ ਕਿੰਨੇ ਕੇ ਪੈਸਿਆਂ ਦਾ ਤੁਹਾਡਾ ਨੁਕਸਾਨ ਤੁਹਾਡੇ ਆਪਣੇ ਘਰ ਦੇ ਵਿੱਚ ਹੋ ਚੁੱਕਿਆ?
ਪੈਸਿਆਂ 'ਚ ਕੋਈ ਨਹੀਂ, ਮੇਨ ਤਾਂ ਫੈਮਿਲੀ ਦਾ ਹੁੰਦਾ ਵਾ ਕਿ ਉਹ ਸਾਰੇ ਸਹੀ ਨੇ।
ਹੂੰ ਹੂੰ ਸਾਰੇ ਸਹੀ ਨੇ ਹੁਣ?
ਹਾਂਜੀ।
ਤੇ ਹੁਣ ਅ, ਸਾਰੇ ਏਰੀਏ ਦੇ ਵਿੱਚੋਂ ਸਾਰਿਆਂ ਦੇ ਨੁਕ- ਸਾਰਿਆਂ ਦਾ ਨੁਕਸਾਨ ਹੋਇਆ ਵਾ, ਕੋਈ ਇੱਧਰ ਉੱਧਰ ਕਿਤੋਂ ਕੋਈ ਜਾਨੀ ਮਾਲੀ ਨੁਕਸਾਨ ਦਾ ਕੋਈ ਅ, ਆਇਆ ਹੋਵੇ?
ਹਾਂਜੀ। ਨਹੀਂ ਨਹੀਂ ਨਹੀਂ, ਬਾਕੀ ਸਾਰੇ ਠੀਕ ਨੇ, ਬਸ ਜਿਹੜਾ ਉਹੀ ਆ ਏ ਸੀ, ਪੱਖੇ, ਇਹੀ ਚੀਜ਼ ਖਰਾਬ ਹੋਈਆਂ ਨੇ।
ਹੂੰ ਗੱਲਬਾਤ ਕੀਤੀ, ਇਹ ਘਰ ਦੇ ਮੈਂਬਰ ਸੀ, ਕਿਉਂਕਿ ਦੇਰ ਰਾਤ ਬਿਜਲੀ ਜਿਸ ਤਰ੍ਹਾਂ ਲਸ਼ਕ ਰਹੀ ਸੀ, ਬਿਜਲੀ ਜਿਸ ਤਰ੍ਹਾਂ ਕੜਕ ਰਹੀ ਸੀ, ਉਸ ਦੇ ਹਿਸਾਬ ਦੇ ਨਾਲ ਲੱਗ ਰਿਹਾ ਸੀ ਕਿ ਲੋਕ ਕਿਤੇ ਨਾ ਕਿਤੇ ਜ਼ਰੂਰ ਡਰੇ ਹੋਣਗੇ। ਤਾਂ ਇੱਧਰ ਪਾਸੇ ਦੇਖ ਸਕਦੇ ਹੋ ਤਸਵੀਰ, ਦੇਖੋ ਕਿ ਕਿਵੇਂ ਇੱਥੇ ਜਿਹੜੇ ਬੂਟੇ ਲਗਾਏ ਗਏ ਨੇ, ਤਾਰ ਲਗਾਈ ਗਈ ਆ। ਤਾਰ ਦੇਖ ਸਕਦੇ ਹੋ ਕਿ ਤਾਰ ਵੀ ਉਸ ਬਿਜਲੀ ਦੇ ਕੜਾਕੇ ਦੇ ਨਾਲ ਇਹ ਤਾਰ ਵੀ ਲੀਡਰ ਆ ਦੇਖੋ ਕਿਵੇਂ ਜਲ ਗਈ ਹੈ। ਸਾਰੀ ਤਾਰਾਂ ਜਿਹੜੀਆਂ ਨੇ ਕਹਿ ਸਕਦੇ ਟੋਟੇ ਟੋਟੇ ਜਿਹੜੇ ਤਾਰਾਂ ਦੇ ਹੋ ਗਏ ਨੇ। ਬਿਜਲੀ ਦਾ ਇਸ ਕਦਰ ਤੇਜ਼ ਜਿਹੜਾ ਕਹਿ ਸਕਦੇ ਬਿਜਲੀ ਦੀ ਰਫ਼ਤਾਰ ਜਿਹੜੀ ਸੀ ਉਹ ਤੇਜ਼ ਇਸ ਘਰ ਦੇ ਉੱਪਰ ਡਿੱਗਦੀ ਹੈ ਤੇ ਨਾਲ ਲੱਗਦੇ ਸਾਰੇ ਆ ਦੇਖੋ ਕਿਵੇਂ ਤਾਰ ਜਿਹੜੀ ਹੈ ਉਹ ਟੁੱਟੀ ਪਈ ਹੈ ਤੇ ਸਾਰੇ ਇੱਥੇ ਗਮਲੇ ਜਿਹੜੇ ਸੀ ਉਹ ਖਿਲਰੇ ਪਏ ਸੀਗੇ। ਬਾਈ ਜੀ ਉਹਨਾਂ ਨੇ ਕਹਿੰਦੇ ਸੈੱਟ ਕੀਤਾ। ਉਧਰ ਪਾਸੇ ਇੱਧਰ ਆ ਲੈਂਟਰ ਸਾਰਾ ਟੁੱਟ ਗਿਆ ਸੀਗਾ, ਦੇਖੋ ਇੱਧਰ ਦੁਬਾਰਾ ਇਹਨੂੰ ਜਿਹੜਾ ਰਿਫਿਲ ਕੀਤਾ ਗਿਆ ਹੈਗਾ। ਤੇ ਉਧਰ ਪਾਸੇ ਵੀ ਟੈਂਕੀ, ਬਾਈ ਟੈਂਕੀ ਨਵੀਂ ਲਗਾਈ ਹੈ ਜੀ?
ਬਿਲਕੁਲ ਭਾਜੀ, ਨਵੀਂ ਲਗਾਈ ਆ ਸਾਰੀ। ਟੈਂਕੀ ਦਾ ਅੱਜ ਹੁਣੀ ਕੰਮ ਕਰਾਇਆ ਸੀ, ਪਾਈਪ ਪੂਈਪ ਸਾਰੇ ਨਵੇਂ ਪਏ ਆ ਟੈਂਕੀ ਦਾ।
ਹੂੰ ਠੀਕ ਹੈ, ਤੇ ਟੈਂਕੀ ਵੀ ਜਿਹੜੀ ਹੈ ਬਾਈ ਜੀ ਉਹਨਾਂ ਨਵਾਂ ਲਗਾਈ।
ਹਾਂਜੀ।
ਪੁਰਾਣੀ ਵਿਜ਼ੂਅਲ ਤੁਸੀਂ ਨਾਲ ਚੱਲ ਰਹੀ ਹੋਵੇਗੀ, ਦੇਖੋਗੇ ਕਿ ਕਿਵੇਂ ਪੁਰਾਣੀ ਜਿਹੜੀ ਹੈ ਬਿਜਲੀ ਦੇ ਕੜਾਕੇ ਦੇ ਨਾਲ ਇੱਕਦਮ ਹੀ ਉਹ ਟੈਂਕੀ ਜਿਹੜੀ ਹੈ ਦੋ ਲੇਅਰਾਂ ਦੇ ਵਿੱਚ ਵੱਟ ਜਾਂਦੀ ਹੈ। ਪਰ ਚੰਗੀ ਗੱਲ ਇਹ ਹੈ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਵੈ ਉਹ ਨਹੀਂ ਹੋਇਆ ਹੈ। ਪੂਰੇ ਏਰੀਏ ਦੇ ਵਿੱਚੋਂ ਕਈ ਘਰਾਂ ਦੇ ਜਿਹੜਾ ਇਸ ਬਿਜਲੀ ਨੇ ਆਪਣਾ ਅਸਰ ਦਿਖਾਇਆ। ਲਗਾਤਾਰ ਮੌਸਮ ਬਦਲ ਰਿਹਾ ਤੇ ਮੌਸਮ ਦੇ ਵਿੱਚ ਅਵੇਅਰ ਰਹਿਣਾ ਜ਼ਰੂਰੀ ਹੈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਬਿਜਲੀ ਦੇ ਕੜਾਕੇ ਵੀ ਲਗਾਤਾਰ ਪੈ ਰਹੇ ਨੇ। ਦੇਰ ਰਾਤ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਅਣਹੋਣੀ ਹੋਈ ਹੈ, ਤਾਂ ਆਪਣੀ ਸੇਫਟੀ ਜ਼ਰੂਰ ਰੱਖੋ। ਘੱਟ ਤੋਂ ਘੱਟ ਕੋਠੇ ਦੇ ਵਿੱਚ ਤੁਸੀਂ ਨਾ ਚੜ੍ਹਿਓ, ਕਿਉਂਕਿ ਜਦੋਂ ਵੀ ਬਿਜਲੀ ਕੜਕਦੀ ਤਾਂ ਤੁਹਾਡਾ ਵੀ ਨੁਕਸਾਨ ਹੋ ਸਕਦਾ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕ ਜਿਹੜਾ ਅਵੇਅਰ ਰਹਿਣ ਬਦਲਦੇ ਮੌਸਮ ਨੂੰ ਲੈ ਕੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.